ਜੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕਿਵੇਂ ਹੋ ਤੁਸੀਂ ਸਾਰੇ? ਉਮੀਦ ਹੈ ਸਾਰੇ ਜਾਣੇ ਬਹੁਤ ਵਧੀਆ ਹੋਵੋਗੇ। ਤੇ ਚਲੋ ਕੱਲ ਨੂੰ ਪਾਪਾ ਨੇ ਚੱਲ ਜਾਣਾ ਆ, ਕੱਲ ਸਵੇਰ ਦੀ ਫਲਾਈਟ ਆ ਜਾਂ ਦੁਪਹਿਰ ਦੀ ਹੋਊਗੀ, ਕਿਉਂਕਿ ਪਾਪਾ ਵੇਖਣ ਡੇ ਹੀ ਹੋਣੇ ਅਜੇ। ਤੇ ਪਾਪਾ ਦਾ ਮਤਲਬ ਕਿ ਮਨ ਨਹੀਂ ਹੈਗਾ ਵੈਸੇ ਜਾਣ ਦਾ, ਤੇ ਬੱਚਿਆਂ ਦਾ ਵੀ ਬਹੁਤ ਔਖਾ ਵਾ ਕਿ ਰੀਤ Simu ਹੁਣ ਦੋਵੇਂ ਬਹੁਤ ਕਰਦੀਆਂ ਵਾ। ਤੇ ਹੁਣ ਦੇਖੋ ਕੀ ਬਣਦਾ। ਬਾਕੀ ਅੱਜ ਦਾ ਵਲੋਗ ਤੁਹਾਡਾ ਸਾਰੇ ਦਿਨ ਦਾ ਤੁਹਾਡੇ ਨਾਲ ਸ਼ੇਅਰ ਕਰਾਂਗੇ। ਮੁੜ ਕੇ ਕੱਲ ਪਾਪਾ ਨੇ ਜਾਣਾ ਵਾ, ਉਹ ਵੀ ਵਲੋਗ ਤੁਹਾਨੂੰ ਮੈਂ ਤੁਹਾਡੇ ਨਾਲ ਸ਼ੇਅਰ ਕਰਾਂਗੀ। ਤੇ ਚਲੋ ਹੁਣ ਘਰ ਦੇ ਕੰਡੀਸ਼ਨ ਵਿਖਾ ਦਿੰਨੀ ਆ ਥੋੜੀ ਬਹੁਤੀ, ਕੀ ਕੀ ਸੈਟਿੰਗ ਹੋਈ ਆ ਤੇ ਕੀ ਕੀ ਰਹਿ ਗਿਆ ਵਾ, ਥੋੜਾ ਬਹੁਤਾ ਘਰ ਵਿਖਾ ਦਿੰਨੀ ਆ। ਤੇ ਫਿਰ ਪਾਪਾ ਨਾਲ ਗੱਲਬਾਤ ਥੋੜੀ ਜਿਹੀ ਕਰਦੇ ਆ। ਤੇ ਚਲੋ ਹਾਂਜੀ, ਉਹ ਹਜੇ ਗਿੱਲੇ ਆ ਨਾ, ਉਹ ਲਾ ਕੇ ਰੱਖ ਕੇ ਤੇ ਫਿਰ ਉਹ ਆ ਪਾ ਦਿੰਨੇ ਆ ਨਾ।
ਆਹ ਕੱਪੜੇ ਸੁਕਾ ਦੇ। ਖਲਾਰਾ ਮੁੱਕ ਗਿਆ ਹਨਾ।
ਹਾਂਜੀ, ਖਲਾਰਾ ਮੁੱਕ ਗਿਆ, ਬਸ ਕੱਪੜੇ ਜੋੜ ਜੋੜ ਕੇ ਰੱਖਣ ਵਾਲੇ ਰਹਿ ਗਏ ਥੋੜੇ ਜਿਹੇ।
ਚੱਲ ਇੱਕ ਸਾਡੀ ਰਿਸ਼ਤੇਦਾਰੀ ਵੀ ਨਿਭਾ ਲਈ।
ਹਾਂਜੀ।
ਹਾਂ, ਮਿਲ ਆਏ। ਤੇ Simu, Simu ਇੱਧਰ ਆ ਪੁੱਤ, ਉਰੇ ਆ, ਗੱਲ ਸੁਣ। Simu, Simu ਨੂੰ ਪੁੱਛੀਏ ਕੋਈ।
ਹੂੰ ਚਲੋ।
Simu, ਇੱਧਰ ਦੱਸ, ਇੱਧਰ ਦੱਸ Simu, Simu ਭਰਾ ਸੁਣਿਆ ਨੀ? Simu ਇੱਧਰ ਦੱਸ, ਇੱਕ ਮਿੰਟ ਦੱਸ, ਮੈਂ ਡਿਊਟੀ ਚੱਲ ਜਾ? ਹਾਂ ਹਾਂ, ਤੂੰ ਤਾਂ ਕਹਿਣਾ ਚੱਲ ਜਾ ਪਾਪਾ। ਹਾਂ, ਮੂੰਹ ਚੋਂ ਕੱਢ ਕੇ ਦੱਸ। ਹੂੰ anu anu ਮੈਂ ਡਿਊਟੀ ਜਾਵਾਂ? ਬਾਏ ਬਾਏ ਬਾਏ, ਜਾਵਾਂ ਫਿਰ ਮੈਂ? ਆਪ ਮੰਨਦੀ ਹੈ ਥੋੜੀ ਜਿਹੀ, ਥੋੜਾ ਥੋੜਾ ਮੰਨਦੀ ਹੈ, ਚੱਲ ਜਾ।
ਥੋੜੇ ਦਿਨ ਤੇ ਇਹਨਾਂ ਨੇ ਰੋਣਾ ਹੀ ਆ, ਥੋੜੇ ਦਿਨ ਰੋਣਾ ਹੀ ਆ।
ਹੂੰ
ਫਿਰ ਬਾਅਦ ਚ ਜਦੋਂ ਥੋੜਾ ਚਿਰ ਫੇਰ ਥੋੜਾ ਚਿਰ ਠੀਕ ਰਹਿੰਦਾ, ਫੇਰ ਜਦੋਂ ਥੋੜਾ ਟਾਈਮ ਹੋ ਜਾਂਦਾ, ਫੇਰ ਉਹਨੂੰ ਹੁੰਦਾ ਵੀ ਹੁਣ ਪਾਪਾ ਆ ਜਾਣ, ਵੀ ਜ਼ਿਆਦਾ ਚਿਰ ਨਹੀਂ ਘਰ 'ਚ ਫਿਰ ਇਕੱਲਾ ਜਿਹਾ ਮਹਿਸੂਸ ਹੋਣ ਡੈ ਪੈਂਦਾ ਨਾ, ਫੇਰ ਇਹਨੂੰ ਹੁੰਦਾ ਵੀ ਆ ਜਾਣ।
ਹੂੰ ਹੂੰ ਮੇਰਾ ਕਿਹੜਾ ਜੀ ਕਰਦਾ ਜਾਣ ਨੂੰ ਛੱਡ ਕੇ, ਮਜਬੂਰੀ ਆ ਬੜੀ।
ਹੂੰ
ਉਹ ਕੋਈ ਮੀਟਰ ਹੋਏ ਨਾ ਨਾਪਣ ਵਾਲਾ, ਦਿਲ ਨੂੰ ਨਾਪਣ ਵਾਲਾ ਮੀਟਰ ਹੋਏ, ਕਿਸ ਤਰ੍ਹਾਂ ਘਬਰਾਉਂਦਾ।
ਹੁਣ ਸੋਚਦੇ ਤੇ ਇੰਨਾ ਕੁਝ ਆ ਤੇ ਪਰ ਕੋਈ ਜਵਾਬ ਨਹੀਂ ਮਿਲਦਾ ਕਿ ਕੀ ਕਰੀਏ। ਜ਼ਿੰਦਗੀ ਇੰਨੀ ਜ਼ਿਆਦਾ ਉਲਝਣਾਂ ਜਿਹੀਆਂ 'ਚ ਨਾ ਹਜੇ ਵੀ।
ਉਲਝਣ ਇਹ ਹੋ ਗਈ ਆ ਕਿ ਜੇ ਤੇ ਇੱਥੇ ਆਈਦਾ ਤੇ ਇੱਥੇ ਥੋੜ੍ਹਾ ਜਿਹਾ ਮਾਹੌਲ ਠੀਕ ਠਾਕ ਵੀ ਸਿਸਟਮ 'ਚ ਆ ਜਾਂਦੇ ਹਾਂ ਅਸੀਂ, ਹੈ ਨਾ।
ਹੂੰ
ਤੇ ਜੇ ਉੱਥੇ ਜਾਵਾਂ ਫਿਰ ਇੱਥੋਂ ਵਾਲਾ ਸਿਸਟਮ ਟੁੱਟ ਜਾਂਦਾ।
ਹੂੰ
ਫਿਰ ਬੱਚੇ ਜਿਹੜੇ ਉਹਦੀ ਦਾਦੀ ਮਸਾਂ ਬੱਚੇ ਸੰਭਾਲਦੀ ਆ, ਸਾਰੇ ਕੰਮ ਨਿੱਕੇ ਨਿੱਕੇ। ਹੁਣ ਮੈਂ ਇੱਥੇ ਆਇਆ ਤੇ ਫੇਰ ਵੀ ਇੰਨੇ ਭੱਜ ਨੱਠ, ਇੰਨੀ ਭੱਜ ਨੱਠ, ਸਕੂਟਰੀ ਤੇ ਮੋਟਰਸਾਈਕਲ ਤੇ ਸ਼ਹਿਰ ਜਾਓ, ਆਹ ਲਿਆਓ, ਇੱਥੇ ਜਾਣਾ, ਉਹ ਕਰਨਾ, ਆਹ ਕਰਨਾ, ਘਰ ਦਾ ਕੰਮ ਕਰਨਾ, ਤੇ ਫੇਰ ਦੋ ਦੇ ਨਾਲ ਬੰਦੇ ਹੋਰ ਵੀ ਡਾਏ ਹੁੰਦੇ ਤੇ ਮਸਾਂ ਹੀ ਸੂਤਰ ਆਇਆ। ਤੇ ਮਗਰੋਂ ਫਿਰ ਇਕੱਲਿਆਂ ਤਾਂ ਬੜੀ ਮੁਸ਼ਕਲ ਹੁੰਦੀ ਹੋਣੀ ਨਾ। ਮੈਂ ਤਾਂ ਕਦੀ ਕਦੀ ਸੋਚਣਾ ਵੀ ਆ, ਮੈਂ ਤੁਹਾਡੇ ਹੁਣ ਨਾ ਚੈਨਲ ਦੇ ਥਰੂ ਤੁਹਾ ਸਾਰੇ ਵਿਊਅਰ ਜਿੰਨੇ ਵੀ ਵੇਖਣ ਵਾਲੇ ਆ ਉਹਨਾਂ ਨੂੰ ਪੁੱਛਣੇ ਆ ਕਿ ਮੇਰਾ ਮਨ ਕਰਦਾ ਵੀ ਰਿਟਾਇਰਮੈਂਟ ਲੈ ਲਈਏ, ਬੱਚਿਆਂ 'ਚ ਰਹੀਏ, ਇਹਨਾਂ ਦੀ ਪਰਵਰਿਸ਼ ਕਰੀਏ, ਪੜ੍ਹਾਈਏ ਲਿਖਾਈਏ, ਫੁਲਕਾ ਪਾਣੀ ਤੇ ਬਣਦਾ ਰਹਿਣਾ, ਚੱਲਦਾ ਹੀ ਰਹਿਣਾ ਤੇ ਮਹਾਰਾਜ ਦੇਵੇਗਾ ਹੀ।
ਹੂੰ ਹੂੰ ਹੂੰ
ਜੇ ਉਸ ਤਰ੍ਹਾਂ ਨੌਕਰੀ 'ਤੇ ਜਰਾ ਚੰਗਾ ਸੀ। ਤੇ ਆਹ ਜਿਹੜਾ ਵੀ ਸਮਾਨ ਇੱਕ ਵਾਰੀ ਵਿਖਾ, ਜਿੰਨਾ ਸਮਾਨ ਇਹ ਟੁੱਟ ਗਿਆ ਸੀ, ਭੱਜ ਗਿਆ ਸੀ, ਹਰ ਇੱਕ ਸਮਾਨ ਸਾਨੂੰ ਤੁਸੀਂ ਭੈਣ ਭਰਾਵਾਂ ਨੇ ਦੇ ਦਿੱਤਾ। ਹਾਂ, ਇਹ ਆ ਵੀ ਕਮਰੇ ਜਿਹੜੇ ਆ ਉਹ ਸਾਡੇ ਇੱਥੇ ਅਸੀਂ ਕਮਰੇ ਪਾਉਣੇ ਨਹੀਂ ਗੇ, ਬਾਕੀ ਰਹਿਣ ਦੇ ਯੋਗ ਇੱਕੋ ਹੀ ਕਮਰਾ ਹੀ ਆ ਤੇ ਇਹ ਲੂਬੀ ਆ, ਬਾਕੀ ਸਾਰਿਆਂ ਦੀਆਂ ਛੱਤਾਂ ਛੱਤਾਂ ਵਿਖਾਲ ਦਿਓ, ਠੀਕ ਹੈ ਨਾ।
ਹੂੰ
ਪਰ ਇਹਨਾਂ ਛੱਤਾਂ ਨੂੰ ਅਸੀਂ ਹੁਣ ਰਿਪੇਅਰ ਵੀ ਨਹੀਂ ਕਰਨਾ। ਉਹ ਉਤਲੇ ਚੁਬਾਰੇ ਦੀ ਛੱਤ ਜਿਹੜੀ ਆ ਉਹਦੇ 'ਤੇ ਮਾੜਾ ਮੋਟਾ ਲਿਫਾਫਾ ਪਾ ਕੇ ਤੇ ਸਮਾਨ ਰੱਖਿਆ ਵੀ ਪਾਣੀ ਨਾ ਉਹਦੇ 'ਚ ਪਏ, ਤੇ ਹੋਰ ਮਾਸਾ ਮਿੱਟੀ ਪਾ ਛੱਡਾਂਗੇ, ਪਰ ਉਹ ਪੈਸੇ ਨਹੀਂ ਲਾਉਣੇ ਇੱਥੇ।
ਸਮਾਨ ਰੱਖਤਾ ਵਾ,
ਹੁਣ ਪੈਸੇ ਤੇ ਲਾਉਣੇ ਕਿਤੇ ਟਿਕਾਣੇ ਹੀ ਲਾਉਣੇ ਆ ਹੁਣ ਪੈਸੇ ਮਨ ਬਣ ਗਏ।
ਕਿਉਂਕਿ ਪੈਸੇ ਪਾਪਾ ਜੀ ਨੇ ਬੜੇ ਲਾਏ ਘਰ ਤੇ, ਬੜੇ ਜ਼ਿਆਦਾ, ਤੇ ਇੰਨਾ ਇਹ ਘਰ ਤੇ ਮਨ ਸਾਡਾ ਟੁੱਟਦਾ ਨਾ, ਕਿਉਂਕਿ ਪਾਪਾ ਨੇ ਇੰਨੇ ਪੈਸੇ ਲਾ ਛੱਡੇ ਆ ਨਾ ਇਹਦੇ ਤੇ।
ਬਹੁਤ ਪੈਸੇ ਲਾਏ ਆ। ਹਾਂ
ਆ ਜਦੋਂ ਅਜੇ ਭਲ ਇੱਦਾਂ ਉਹ ਤੋਂ ਪਹਿਲਾਂ ਹੀ ਹਜੇ ਪਾਪਾ ਦੋ ਢਾਈ ਲੱਖ ਰੁਪਈਆ ਇੱਥੇ ਲਾਇਆ ਜਦੋਂ Simu ਦਾ ਬਰਥਡੇ ਸੈਲੀਬ੍ਰੇਟ ਕੀਤਾ, ਫਰਸ਼ ਪਾਇਆ, ਪੇਂਟ ਕਰਵਾਇਆ, ਰਸੋਈ ਚੇਂਜ ਕੀਤੀ, ਫੱਟੇ ਲਵਾਏ, ਪਤਾ ਨਹੀਂ ਕਿੰਨਾ ਕੁਛ, ਤੇ ਫੇਰ ਸਾਰਾ ਕੁਝ ਹੀ ਖਰਾਬ ਹੋ ਗਿਆ।
ਹਾਂ ਹਾਂ ਹਾਂ।
ਹੁਣ ਵੀ ਹਜੇ ਘਰ ਵੀ
ਭਾਵੇਂ ਛੋਟਾ ਜਿਹਾ ਘਰ ਬਣਾਈਏ ਨਾ ਤੇ ਬਣਾਉਣਾ ਕਿਤੇ ਟਿਕਾਣੇ ਆ, ਅਜੇ ਉਹ ਵੀ ਨਹੀਂ ਅਸੀਂ ਸੋਚ ਰਹੇ ਵੀ ਕਿੱਥੇ
ਹੂੰ ਉਹ ਵੀ ਨਹੀਂ ਸਾਨੂੰ ਪਤਾ ਲੱਗਣ ਡਿਆ।
ਉਹ ਵੀ ਅਜੇ।
ਘਰ ਵੀ ਅਸੀਂ ਇਹੋ ਹੀ ਗੱਲਾਂ ਕਰਦੇ ਰਹਿੰਦੇ ਕਿ ਕੀ ਕਰੀਏ ਹੁਣ ਗਾੜੀ।
ਹੂੰ
ਤੇ ਪਾਪਾ ਨੇ ਤੁਹਾਨੂੰ ਸਾਰਿਆਂ ਨੂੰ ਹੁਣ ਸਵਾਲ ਪੁੱਛਿਆ ਵਾ ਇਹ ਚੀਜ਼ ਦਾ, ਤੁਸੀਂ ਪਲੀਜ਼ ਰਿਕੁਐਸਟ ਹੀ ਆ, ਸਾਰੇ ਜਾਣੇ ਕਮੈਂਟ ਕਰਨੇ ਆ ਕਿ ਦੱਸਿਓ ਕਿ ਸਾਨੂੰ ਕੀ ਕਰਨਾ ਕੀ ਚਾਹੀਦਾ ਵਾ।
ਆ ਕਮੈਂਟ ਕਰਿਓ, ਦੱਸਿਓ।
ਆਪਾਂ ਜ਼ਰੂਰ ਉਹ ਚੀਜ਼ ਤੇ ਸੋਚਾਂਗੇ ਕਿ ਕਿੱਥੇ ਜਾਈਏ ਹੁਣ, ਕਿੱਧਰ ਨੂੰ ਕਰੀਏ, ਪਾਪਾ ਜੋਬ ਛੱਡ ਦੇਣ ਨਾ ਛੱਡ ਦੇਣ, ਬੱਚਿਆਂ ਦਾ ਕਿੱਦਾਂ, ਇਹ ਘਰ ਦਾ ਕੁਛ ਕਰ ਲਈਏ। ਹੂੰ ਬਾਕੀ ਚਲੋ ਆ ਛੋਟਾ ਜਿਹਾ ਵਲੋਗ ਤੁਹਾਡੇ ਨਾਲ ਇੱਥੇ ਹੀ ਖਤਮ ਕਰਕੇ ਸ਼ੇਅਰ ਕਰਦੀ ਹਾਂ, ਤੇ ਫਿਰ ਬਾਕੀ ਕੱਲ੍ਹ ਆਪਾਂ ਗੱਲਬਾਤ ਕਰਾਂਗੇ ਜਦੋਂ ਪਾਪਾ ਨੇ ਜਾਣਾ, ਉਹ ਵਲੋਗ ਤੁਹਾਡੇ ਨਾਲ ਡੇਰਾ ਪੰਜਾਬ ਤੇ ਸ਼ੇਅਰ ਕਰਾਂਗੀ।
ਧੰਨਵਾਦ।
ਤੇ ਓਕੇ ਜੀ।